ਲਓ ਜੀ ਬਾਈ, ਪਹੁੰਚ ਗਏ ਮਨੇ ਦੇ ਬੂਆ ਦੇ ਘਰ। ਹੁਣ ਫੋੜ ਹੋਈ ਹੈ, ਪਛਾਣ ਨਹੀਂ ਹੁੰਦਾ ਨਾ, ਬੁੜਾ ਹੋ ਗਿਆ, ਬੁੜਾ ਹੋ ਗਿਆ ਬਾਈ।
ਥੋੜ ਹੋਈ ਹੈ, ਪਛਾਣ ਨਹੀਂ ਹੁੰਦਾ ਬਦਲਦਾ ਬਹੁਤ ਬੁੜਾ ਬਹੁਤ।
ਕਰੋ ਚੈੱਕ। ਇਹ ਹੋਰ ਕਿਆ ਹੋਊਗਾ? ਲੈ FarmTruck ਸੱਠ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹਾਂਜੀ ਬਾਈ, ਤੇ ਬਾਈ ਅੱਜ ਚੱਲੇ ਆ ਮਨੇ ਦੇ ਬੂਆ ਦੇ ਪਿੰਡ ਬੂਰ ਮਾਜਰੇ।
ਸਤਿ ਸ੍ਰੀ ਅਕਾਲ ਜੀ। ਬੂਰ ਮਾਜਰੇ।
ਇੱਕ ਵਾਰ ਪਹਿਲਾਂ ਵੀ ਗਏ ਤੇ ਬਹੁਤ ਟਾਈਮ ਹੋ ਗਿਆ,
ਮੈਂ ਕਹਿੰਦਾ ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ। ਨਾਲ ਮਹਿਕ ਰੋਕਿਆ ਇਹਨਾਂ ਨੇ, ਇਹੋ ਜਿਹੀ ਜਗ੍ਹਾ ਏ, ਲੋਕੇਸ਼ਨ ਤੁਸੀਂ ਦੇਖ ਸਕਦੇ ਆ। ਮੈਂ ਇੱਕ ਪੁਲ ਦੇ ਥੱਲੇ ਖੜਾ ਦਾ, ਭੱਜ ਕੇ ਸਾਈਡ ਪਰ ਆਇਆ, ਕਹਿੰਦਾ ਮੈਨੂੰ ਐ ਲੱਗਿਆ ਗਿਰੇ ਜਾਣ ਹਿਲਦਾ ਨਾ।
ਨਾ ਉਹ ਵਾਈਬ੍ਰੇਸ਼ਨ ਜੀ ਹੁੰਦੀ ਹੈ ਹਨਾ।
ਬਾਕੀ ਆ ਦੇਖੋ ਬਾਈ, ਜਦੋਂ ਪਾਣੀ ਆਇਆ ਤਾਂ ਕਿਹੜੇ ਹਿਸਾਬ ਨਾਲ ਨੁਕਸਾਨ ਹੋਇਆ ਪਿਆ ਉਰੇ। ਉਹ ਤੁਹਾਡੀ ਡਰ ਲੱਗਦਾ ਉੱਪਰ।
ਹਾਂ
ਉਹਨੇ ਕਿਆ ਸਿਸਟਮ ਆ ਉਰੇ,
ਹਨਾ ਯਾਰ, ਮੇਰੇ ਬੰਦੇ ਨਾਲ ਥੱਲੇ ਉਹ ਮਿੱਟੀ ਆ ਉਹਰੇ, ਮਿੱਟੀ ਹੋਣੀ ਪੱਥਰ ਹੈ।
ਗਿਰਨਾ ਜਾਈ ਇੱਧਰ, ਪਤਾ ਨਹੀਂ ਕਿੱਥੇ ਜਾਣਾ। ਆ ਦੇਖੋ ਕਿਆ ਸਿਸਟਮ ਹੈ।
ਹਾਂ,
ਪਹਿਲਾਂ ਆਹੀ ਰਸਤਾ ਹੁੰਦਾ ਤਾ ਪੁਲ ਦੀ ਜਗ੍ਹਾ ਹੈ ਨਾ।
ਤੇ
ਪਹਿਲਾਂ ਰਸਤਾ ਹੁੰਦਾ ਤਾਂ ਦੇਖਾ ਦੇ ਪੁਲ ਦੀ ਜਗ੍ਹਾ
ਬੂਰ ਮਾਜਰੇ ਨੂੰ ਬਾਈ ਜਿਹੜੇ ਰਸਤੇ ਨੂੰ ਅਸੀਂ ਲੰਘ ਕੇ ਜਾਣਾ, ਜੰਗਲੇ ਜੰਗਲ ਪੈਂਦਾ, ਝੜੀ ਦੁੱਗਰੀ ਵਾਲੀ।
ਝੜੀ ਕਹਿੰਦੇ ਉਹਨੂੰ, ਝੜੀ। ਹਾਂ
ਜੇ ਸਾਨੂੰ ਕਿਸੇ ਨੇ ਘੇਰ ਲਿਆ ਸੀ, ਆਪਣਾ ਗਿਫਟ ਮਾ ਦੇ ਦੇਣਾ ਉਹਨਾਂ ਨੂੰ, ਕਹਿਣਾ ਨਹੀਂ ਕਰਨੀ ਵਿੱਚੋਂ ਦਿਲ ਵਿੱਚ ਕੋਈ ਚੱਕਰ ਨਹੀਂ, ਦੋ, ਦੋ ਜਣਾਂ ਨੂੰ ਛੱਡ ਦੋ। ਚੱਲੀਏ।
ਚਲੋ ਬਾਈ ਚਲੋ।
ਤੇ ਉਹਦੇ ਬੂਆ ਦੇ ਮੁੰਡੇ ਨੇ ਬਾਈ ਫੋਰਡ ਫੋਰਡ ਤਿਆਰ ਕਰਿਆ ਬਾਬੂ ਨੇ।
ਉਹ ਦੇਖ ਵਿੱਚ ਘੇਰਤਾ, ਫੋੜ ਤਿਆਰ ਕਰਿਆ ਵਾ
ਫੋਰਡ ਟਰੈਕਟਰ ਦਿਖਾਉਣਾ ਤੁਹਾਨੂੰ ਬਾਈ ਜਾ ਕੇ।
ਯਾਰ ਮਣਾ ਇਹਨੂੰ ਵਿੱਚ ਕਰਕੇ ਦੇਖੀਏ, ਇਹ ਹਲਕਾ ਹੀ ਹੈ।
ਨਹੀਂ ਨਹੀਂ ਤੇ ਗੇਰ ਲੈ ਯਾਰ, ਚੱਲ ਚੱਲ ਸਿੱਟ ਦੇ ਸਿੱਟ ਦੇ
ਉਹ ਨਹੀਂ ਉਹ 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 ਮੈਂ ਨਾ ਕੇ ਆਇਆ ਵਾ।
ਨਾ ਕਿਹਾ ਜਿਹੜੀ ਬੂਆ ਦੇ ਮੁੰਡੇ ਨੇ ਬਾਈ ਫੋਰਡ ਟਰੈਕਟਰ ਤਿਆਰ ਕਰਿਆ ਵਾ, ਉਹ ਦੇਖ ਕੇ ਆਉਣਾ ਹੈ। ਸਿੱਟ ਦੇ, ਚੱਕ ਲੈ ਲੱਤ, ਚੱਕ ਲੈ ਲੱਤ,
ਬੂਟ ਗਿੱਲੇ ਹੋ ਜਾਣੇ, ਉਹ ਬੂਟ ਗਿੱਲੇ ਹੋ ਜਾਣੇ।
ਬੂਟ ਕਿ ਲਿਆਣ
ਉਹ ਆ ਰਹੇ ਕਿਆ ਕਰਿਆ ਵਾ ਇਹਦੇ ਪੰਨਾ ਲੰਘ ਜੀ।
ਆ ਟੂਣਾ ਕਰਿਆ ਹੋਇਆ।
ਟੂਣਾ ਮਾਣਾ ਕਰਿਆ ਪਾ ਬਾਈ, ਉਰੇ ਚੱਲੀਏ ਹੁਣ, ਕਿਤੇ ਕੰਮ ਖਰਾਬ ਵੀ ਨਾ ਹੋ ਜਵੇ।
ਮੇਰਾ ਵਿਆਹ ਵੀ ਨਹੀਂ ਹੋਣਾ।
ਚੱਲ ਚੱਲੀਏ। ਮੋਟਰਸਾਈਕਲ ਕਿੱਥੇ ਆ?
ਮੋਟਰਸਾਈਕਲ ਹੋ ਗਿਆ।
ਉਹ ਉਧਰ ਲਾਇਆ ਵਾ ਬਾਈ ਜੰਗਲ ਜੇ ਚ। ਰੂਟ ਗਲਤ ਆ ਉਰੇ, ਉਰੇ ਗਲਤ ਆ ਗਏ ਤਾਂ ਅਸੀਂ। ਉਹ ਪੁਲ ਕਿਵੇਂ ਬਣਾਇਆ ਹੋਇਆ ਤਰਕਾਉਣਾ ਜਿਹਾ। ਹਮਨੇ ਆਏ ਤਾਂ ਇਹਦੇ ਵਿੱਚ ਆਪਾਂ ਪੈ ਵੀ ਸਕਦੇ ਆ।
ਹਾਂ ਪਰੇ ਪਿਆ ਵਾ।
ਚੱਲ ਚੜ ਫਿਰ, ਲੈਂਟ ਪੌੜੀ ਲਿਆਓ।
ਪੌੜੀ ਆ ਪੌੜੀ, ਇੱਕ ਬੰਦੇ ਨੇ ਚੜਾ ਦੇਣਾ ਤਾਂ ਮੈਨੂੰ।
ਹੂੰ ਉਹਦਾ ਨਾਂ ਨਹੀਂ ਲੈਣਾ ਹੈਗਾ, ਚੱਲ ਚੱਲੀਏ ਚੱਲ।
ਉਹ ਦਿਲ
ਓਏ ਹੈ
ਦੇਖਿਆ ਮੈਂ ਲੈਂਟਰ ਇੰਨਾ ਲੰਬਾ ਕਰ ਦੂੰਗਾ ਆਪਣਾ।
ਹਾਂ ਹਾਂ ਬਹੁਤ ਛੱਪਰ ਜਾ।
ਇੱਥੇ ਸਰੀਏ ਸੂਰੀਏ ਬਹੁਤ ਪਾਏ ਵੇ।
ਉਹ ਮੋਟਰਸਾਈਕਲ ਚੱਕੋ ਬਾਈ। ਆ ਸਾਗਵਾਨ ਦੇ ਦਰਖਤ ਖੜੇ ਇੱਧਰ ਹੀ। ਚਲੋ ਬਾਈ ਚੱਕ ਮਨੇ ਮੜਾ ਜਾ, ਹੱਥ ਦੁਖਣ ਲੱਗ ਗਿਆ ਮੇਰਾ ਫੋਨ।
ਮੈਂ ਤਾਂ ਮੇਰੇ ਪੈਰ ਨਹੀਂ ਲੱਗਦੇ ਛੋਟੂ।
ਦੇਖੋ ਕਿਹੜਾ ਮੇਰੇ ਪੈਰ ਨੀ ਲਾਉਂਦੇ, ਬਹਾਨਾ ਤਕੜਾ ਏ
ਜਾ ਆਦੀ ਕਿੱਡਾ ਬਣਦਾ ਇਹ।
ਬਾਈ। ਮੇਰੇ ਲੱਤਾਂ ਫੜੀ ਆ, ਮੇਰਾ ਊ ਨੀ ਬੈਲੈਂਸ ਬਣਦਾ ਹੈਗਾ।
ਮੇਰੇ ਉਹ ਵਾਹ ਮੈਂ ਕਿਹਾ ਤਕੜਾ ਏ।
ਮੇਰੀ ਲੱਤ ਅੱਗੇ ਲੱਗ ਜਾਂਦੀ ਆ, ਮੇਰੀ ਲੱਤ ਅੱਗੇ, ਤੂੰ ਸਾਰਿਆਂ ਨੂੰ ਸਹੀ ਹੈ।
ਤੂੰ ਆਇਆ ਕਰ, ਤੂੰ ਮੂਹਰੇ ਬਹਿ ਜਾ ਫਿਰ।
ਉਹ ਮੈਂ ਕਿਹਾ ਤਕੜਾ ਏ। ਹੂੰ ਹਾਂ ਉਦਣ ਵਾਂਗੇ ਲਾਈਟ ਟੁੱਟ ਜਾਣੀ ਇਹਦੀ।
ਇਹ ਲੈ ਟੁੱਟ ਜਾਣੀ ਸੀ। ਇਹ ਮੋਟਰਸਾਈਕਲ ਹੋਰ ਹੈ ਬਾਈ।
ਬਾਈ ਰਿਸ਼ਤੇਦਾਰਾਂ ਦਾ ਫੋਨ ਆਇਆ, ਕਹਿੰਦਾ ਦੇਖ ਕਿਆ ਕਰਨ ਲੱਗੇ ਹੋਏ, ਕਹਿੰਦੇ ਦੋ ਜਣੇ ਹੋਰ ਬਿਠਾ ਲੈਣੇ ਤੇ ਬੰਦੇ ਘੱਟ ਗਏ ਤੇ ਅਗਲੀ ਵਾਰ ਬਿਠਾਉਂਗੇ।
ਬੰਦੇ ਘਟ ਗਏ ਤੇ ਸਾਨੂੰ ਬਿਠਾ ਲੈਣੇ ਤੇ ਅਸੀਂ।
ਜੰਗਲ
ਲਓ ਜੀ ਬਾਈ, ਜੰਗਲ ਵਾਲੇ ਰੂਟ 'ਚ ਪਾ ਲਿਆ। ਹੱਲਾ ਸ਼ੁਰੂ ਹੋਇਆ ਏ, ਦੁੱਗਰੀ ਵਾਲੀ ਝੜੀ ਪੈ ਜਾਂਦੀ ਹੈ। ਆ ਬੰਦੇ ਨੂੰ ਮੋਟਰਸਾਈਕਲ ਫੜਾਤਾ, ਇਹ ਤਾਂ ਭੱਜ ਜਾਣਾ ਉਤਰ ਕੇ ਜੇ ਕੋਈ ਆ ਗਿਆ।
ਨਾ ਨਾ ਹੁਣ ਨਹੀਂ ਆਉਂਦਾ ਕੋਈ ਵੀ।
ਦਿਨ 'ਚ ਤਾਂ ਬਾਈ ਉਰੇ ਕੋਈ ਚੱਕਰ ਨਹੀਂ ਹੈਗਾ, ਰਾਤ ਨੂੰ ਥੋੜਾ ਡਰ ਲੱਗਦਾ ਏ ਕਿਉਂਕਿ ਹੂੰ
ਜਿੱਦਣ ਉਹ ਸੜਕ ਚੱਲ ਪਈ ਫਿਰ ਜਮਾ ਹੀ ਹੋ ਜਾਣਾ ਫਿਰ ਤਾਂ।
ਲਓ ਜੀ ਬਾਈ, ਪਹੁੰਚ ਗਏ ਮੰਨੇ ਦੇ ਬੂਆ ਦੇ ਘਰ। ਹੁਣ ਫੜ ਹੋਈ ਹੈ, ਪਛਾਣ ਨਹੀਂ ਹੁੰਦਾ ਨਾ, ਬੁੜਾ ਹੋ ਗਿਆ, ਬੁੜਾ ਹੋ ਗਿਆ ਬਾਈ।
ਥੋੜ ਹੋਈ ਹੈ, ਪਛਾਣ ਨਹੀਂ ਹੁੰਦਾ ਬਹੁਤ ਬਹੁਤ ਬੁੜਾ
ਕਰੋ ਚੈੱਕ ਕੰਡੀਸ਼ਨ, ਥੋੜਾ ਜਿਹਾ ਫਰਕ ਪੈ ਗਿਆ, ਟਾਇਰ ਟੂਰ ਵੀ ਘਸ ਗਏ ਜਾਂਦੇ ਹੁਣ ਯਾਰ ਸੁਨੱਖਾ ਤਾਂ ਨਾ।
ਹਾਂ ਜਸ ਨੱਖਾ ਤਾਂ ਆਹ ਦਿਖਾ ਜ਼ਿਆਦਾ ਘਸਿਆ ਵਾ, ਉਹ ਘੱਟ ਹੈ ਕਿ ਚੱਕਰ ਇੱਕ ਸਾਈਡ ਅਲਾਈਨਮੈਂਟ ਆਊਟ ਹੋਊਗੀ।
ਇਹ ਬਾਈ ਮੇਰੀ ਬੂਆ ਦਾ ਮੁੰਡਾ ਕਹਿੰਦਾ ਵੀ ਇਹ ਚੱਲਦਾ ਜ਼ਿਆਦਾ, ਜਵਾਬ ਦੇ ਨਹੀਂ ਹੁੰਦਾ, ਹਰੇਕ ਲੈ ਜਾਂਦਾ।
ਹਾਂ ਨਗਰ ਕੀਰਤਨ ਕਰੀ ਕਿਤੇ ਉਹ ਕੰਪਨੀ ਨੂੰ ਗਿਆ ਵਾ।
ਹੂੰ ਹੂੰ ਦੇਖੋ, ਗਿਰ ਨਾ ਜਾਈ, ਗਿਰ ਨਾ ਜਾਈ,
ਨਾ ਮੈਂ ਨਹੀਂ ਗਿਰਦਾ, ਫੜਿਆ ਵਾ ਮੈਂ ਤੂੰ ਫੜਿਆ ਵਾ ਮੈਂ ਤਾਂ ਨਹੀਂ ਬਾਈ ਬਹੁਤ ਉੱਚਾ ਹੈ।
ਉੱਪਰ ਹੱਥ ਪਾਈ ਦਾ
ਲੰਕ ਜਾਣਾ
ਉੱਪਰ ਲੱਗ ਕੇ ਜਾਣਾ ਮੈਂ ਬਿਠਾ ਦੇ
ਛਤਰੀ ਮੈਂ ਬਿਠਾ ਦਈਏ, ਏਅਰ ਬੈਗ ਪਾ ਕੇ ਬੰਨਣਾ ਪੈਣਾ। ਲਓ ਜੀ, ਅਮਨੇ ਦੀ ਬੂਆ ਦਾ ਮੁੰਡਾ ਕਹਿੰਦਾ ਮੈਂ ਟਰੈਕਟਰ ਭਜਾ ਕੇ ਦੇਖਣਾ।
ਭਜਾ ਕੇ ਦੇਖਣਾ ਬਾਈ,
ਅਮਨੇ ਜਿਹੜਾ ਨਵਾਂ ਰੋਡ ਬਣਿਆ ਏ, ਪਹਿਲੀ ਵਾਰ ਚੜਿਆ ਤੂੰ ਇੱਥੇ ਬਾਈ?
ਉਹਦਾ ਉਦਘਾਟਨ ਕਰਤਾ। ਹਾਂ
ਆਹ ਜਿਹੜਾ ਰੋਡ ਨਵੇਂ ਬਣੇ ਆ, ਉੱਚੇ ਲੰਘਦੇ ਆ, ਪਹਿਲੀ ਵਾਰ ਰੋਡ 'ਤੇ ਚੜੇ ਆ। ਚੌੜਾ ਹੀ ਬਹੁਤ ਹੈ
ਇਹ ਬਾਈ ਰੋਡ ਜਾਂਦਾ ਸਿਸਮਾ ਰੋਡ ਤੇ ਮਿਲਦਾ ਮੇਰੇ ਨਾਨਕਿਆਂ ਕੋਲ।
ਅਮਨੇ, ਚੌੜਾ ਹੀ ਬਹੁਤ ਆ ਰੋਡ ਬਾਈ।
ਹਾਂ ਇਹ ਲੁਧਿਆਣੇ ਤੇ ਆਉਂਦਾ ਬਾਈ।
ਆ ਜਿਹੜਾ ਮਿੱਟੀ ਸਾਡੇ ਲਾਗ ਚੱਕ ਉਹੀ ਖੇਤਾਂ ਮਾ ਤੇ ਦੇਖੋ ਕਿੰਨਾ ਚੌੜਾ ਰੋਡ ਅੱਜ ਪਹਿਲੀ ਵਾਰ।
ਅੱਗੇ ਤਾਂ ਸਾਡੇ ਨਾਲ ਕਿੰਨਾ ਡੂੰਘਾ ਹੈ, ਇਹ ਦੂਈ ਹੈ ਨਾ ਇਹ।
ਹੂੰ ਮੈਂ ਕਿਹਾ ਅੱਜੇ ਦੇਖਿਆ ਏ, ਅੱਜੇ ਦੇਖਿਆ ਬਾਈ ਉੱਪਰ ਤੇ ਬਹੁਤ ਡੂੰਘਾ ਹੈ। ਬਾਕੀ ਫੌੜ ਸਾਹਮਣੇ ਲਾਤਾ ਜੀ, ਦੂਜਾ ਇੱਧਰ। ਲਓ ਜੀ ਬਾਈ, ਦੋਨੇ ਟਰੈਕਟਰ ਲੈ ਕੇ ਪਹੁੰਚ ਗਏ ਨਵੇਂ ਬਾਈਪਾਸ। ਕਿਆ ਹਾਲ ਹੈ ਵੀਰ?
ਵਧੀਆ ਵੀਰੇ, ਵਧੀਆ।
ਹਾਂਜੀ ਹਾਂਜੀ ਬਾਈ।
ਵਧੀਆ ਵੀਰ ਜੀ, ਵਧੀਆ। ਵਧੀਆ ਜੀ, ਵਧੀਆ।
ਹਾਂ, ਉਹਨੇ ਕਿੰਨੇ ਸਾਲ ਬਾਅਦ ਆਇਆ?
ਦੋ ਢਾਈ ਸਾਲਾਂ ਬਾਅਦ ਆਏ ਆ ਬਾਈ।
ਹਾਂ, ਫੋੜ ਇਦਾਂ ਦਾ ਹੀ ਤਾਂ ਪਹਿਲਾਂ।
ਪਹਿਲਾਂ ਤਾਂ ਬਹੁਤ ਸਾਫ਼ ਦਾ,
ਹਾਂ, ਹੁਣ ਸਾਫ਼ ਨਹੀਂ ਹੈਗਾ।
ਹੁਣ ਇਹਨੇ ਉਹ ਕਰਤਾ ਨਾ ਕੰਮ ਕੁਮ ਜ਼ਿਆਦਾ ਲੈ ਲਿਆ ਉਹ ਤੇ।
ਆਮਨੇ ਨੂੰ ਕਿਹਾ ਬਾਈ ਜਿਹੜੀ ਚੀਜ਼ ਚੱਲਦੀ ਹੈ ਫਿਰ ਉਹ ਮਾੜਾ ਮੋਟਾ ਫਿੱਕਾ ਪੈ ਜਾਂਦਾ। ਇਹ ਚਲਾਉਂਦਾ ਘੱਟ ਆ ਬਾਈ ਇਹਨਾਂ ਦਾ, ਤਾਂ ਹੀ ਸਾਫ਼ ਹੈ।
ਬਾਕੀ ਨਜ਼ਰਾਂ ਨੇ ਖਾ ਲਿਆ ਬਾਈ।
ਨਾ ਨਾ ਵੀਰੇ, ਸੈਲਫ ਤਾਂ ਸਵੇਰੇ ਸ਼ਾਮ ਵੱਜਦੀ ਆ, ਸਨੈਪ ਰੋਜ਼ ਪੈਂਦੀ ਆ ਸਵੇਰੇ ਵੀ। ਸਾਰੀਆਂ ਲਾਈਟਾਂ, ਬੈਟਰੀ ਤਾਂ ਹੀ ਨਵੀਂ ਪਵਾਈ ਆ।
ਸਵੇਰੇ ਉੱਠ ਕੇ ਸਨੈਪ ਪਾਉਣੀ ਪਹਿਲਾਂ ਸਟਾਰਟ ਕਰਕੇ,
ਹਾਂ ਵਾਹ
ਫਿਰ ਰਾਤ ਨੂੰ ਸੌਣ ਲੱਗੇ ਗੁੱਡ ਮਾਰਨਿੰਗ, ਗੁੱਡ ਨਾਈਟ ਰੋਜ਼ ਇਹਦੇ ਨਾਲ ਹੋਣਾ।
ਰਾਤ ਨੂੰ ਸੌਣ ਲੱਗੇ ਸਾਰੀਆਂ ਲਾਈਟਾਂ ਲੂਟਾਂ ਬਾਲ ਕੇ।
ਬਈ ਟਰੈਕਟਰ ਕੇ ਪਿਆਰ ਆ ਵੀਰ ਕਹਿੰਦਾ ਵੀ ਤੇਰਾਂ ਹਲ ਵੀ ਖਿੱਚਦਾ ਏ, ਬਗੈਰ ਮੋਡੀਫਿਕੇਸ਼ਨ ਤੇ ਹੈ। ਰੂਟਾਵੀਟਰ ਅੱਠ ਫੁੱਟਾ ਵੀਰੇ, ਅੱਠ ਫੁੱਟਾ, ਸੁਪਰ ਸੀਟਾ ਸੱਤ ਫੁੱਟਾ। ਤੇ ਇੱਕ ਇੱਧਰ ਆਹ ਤਿਆਰ ਕਰਦੇ ਹਲੇ ਵੀਰ ਨਹੀਂ, ਇਹ ਘਰੇ ਤਿਆਰ ਹੋ ਰਿਹਾ ਬਾਈ।
ਸੁਪਰ ਸੀਡਰ ਦਾ ਹੈ ਤਾਂ ਵੈਸੇ ਧੱਕਾ ਜਾਈ ਹੈ।
ਇਹ ਤਾਂ ਵੀਰੇ ਇੱਕ ਵਾਰੀ ਤਿਆਰ ਕਰਕੇ ਪੱਟਤਾ ਸਾਰਾ ਸਮਾਨ, ਹੁਣ ਦੂਈ ਵਾਰ ਲੱਗੇ ਹੋਏ
ਅੱਛਾ,
ਘਰਾਂ ਹੀ।
ਇਹਦੇ ਚਾਰੇ ਟਾਇਰ ਬਦਲਤੇ।
ਇਹਨੂੰ ਬਾਈ ਬਾਈਆਂ ਨੇ ਮਤਲਬ ਸਿਟੀ ਵਾਲਾ ਪ੍ਰੋਜੈਕਟ ਹਲੇ ਸੋਚ ਰਹੇ, ਅੱਧਾ ਕੁ ਲਾਤਾ, ਅੱਧਾ ਕੁ ਰਹਿ ਗਿਆ ਹੈ ਵੀਰ।
ਪ੍ਰੋਜੈਕਟ ਚੱਲਦਾ ਏ।
ਯਾਨੀ ਸੀਟੀ ਵੱਜਦੀ ਹੋ ਗਈ।
ਅੱਧਾ ਅੱਧਾ ਯਾਨੀ ਕਿ ਅੱਧਾ ਹੀ ਪੂਰੀਆਂ ਧੂੜਾਂ ਠਾਲਦਾ।
ਹਾਂ, ਇਹਨੂੰ ਵੀ ਮੈਂ ਕਹਿੰਦਾ ਦੋ ਤਿੰਨ ਫੁੱਟਾ ਹੋਣਾ ਯਾਰ ਬੰਪਰ।
ਉਹ ਤਾਂ ਭਜਾਈ ਹੈਗੀ ਹਜੇ ਟਰੈਕਟਰ ਦੀ ਇਹਦੇ।
ਕਿੰਨੇ ਫੁੱਟਾ ਵੀਰ?
ਇਹ ਵੀਰੇ ਚਾਲੀ ਇੰਚ ਆ, ਚਾਲੀ ਇੰਚ।
ਛੱਤੀ ਇੰਚ। ਚਾਲੀ ਆ।
ਹੂੰ।
ਬੱਲੇ ਬੱਲੇ, ਛੱਤੀ ਦਾ ਆਪਾਂ ਲਵਾ ਕੇ ਆਏ ਤੇ ਜੀਤ ਵਾਲੇ ਨੂੰ ਯਾਰ, ਉਹਦੇ ਗੱਲ ਤੇ ਵੀ ਬਾਈ ਜ਼ਿਆਦਾ ਹੀ ਲੰਬਾ ਦੇਖੋ।
ਹਾਂ, ਚਾਰ ਫੁੱਟ
ਬੱਲੇ ਬੱਲੇ। ਬਾਕੀ ਬਾਈ ਉਹ ਬਾਈ ਦਾ ਸ਼ਰਤ ਲਾਈ ਆ ਵੀ ਥੱਲੇ ਨੂੰ ਸਾਈਕਲ ਤਾਰ ਦੇ, ਮੰਨ ਜੂਗੇ ਤਾਰ ਦੂਗਾ, ਕਹਿੰਦਾ ਮੈਂ ਬੁੜਾ ਹੋਣਾ ਹਲੇ। ਹਾਂ
ਚਾਹ ਚ ਚਾਹ ਚ ਕੋਕ ਦੱਸੀ।
ਬਾਈ, ਚਾਹ ਚ ਕੋਕ ਮਿਲਾ ਕੇ ਪੀਂਦਾ ਇਹ
ਕੋਈ ਚੱਕਰ ਹੀ ਨਹੀਂ ਯਾਰ।
ਪਾਣੀ ਕਿੰਨੇ
ਬਾਈ, ਇਹ ਨਹੀਂ ਦਾ।
ਕਹਿੰਦਾ ਦੇਗੀ ਮਿਰਚ
ਲੀਟਰ ਪੀ ਲੂੰਗਾ?
ਹਾਂ,
ਪਾਣੀ ਕਿੰਨੇ ਲੀਟਰ ਪੀ ਲੂੰਗਾ?
ਜੋ ਮਰਜੀ, ਪਾਣੀ ਵੀ ਚਾਰ ਲੀਟਰ ਪੀ ਜਾਂਦਾ।
ਜਿਹੜਾ ਕੋ ਮਰਜੀ ਚਾਹ 'ਚ ਜਿਹੜਾ ਕੋ ਮਰਜ਼ੀ ਲਾ ਕੇ ਜਿਹੜਾ ਕੋ ਮਰਜ਼ੀ ਖਿਲਾ ਦੋ ਕਹਿੰਦਾ ਬਾਈ।
ਵਾਹ ਜੀ ਵਾਹ। ਬਾਕੀ ਬਾਈ ਸਿਸਟਮ ਜਰ ਤੇ ਚੇਂਜ ਹੋ ਗਿਆ, ਪਹਿਲਾਂ ਦੋ ਸਪੀਕਰ ਦੇਣਾ ਉਹਨੇ,
ਨਾਲੇ ਕਹਿੰਦਾ ਖਰਚੀ ਗੋਲੀ ਪਾ ਦੋ।
ਹੂੰ
ਤਿੰਨ ਤਿੰਨ ਤੇ ਪਹਿਲਾਂ।
ਤਿੰਨ ਤੇ ਜਦ ਹੁਣ ਮੈਂ ਕਹਿੰਦਾ ਜੂ ਵੀ ਉੱਚਾ ਹੋਇਆ ਨਾ ਵੀਰ।
ਹਾਂ, ਹੁਣ ਮੂਰੇ ਯੂ ਵੀ ਉੱਚਾ ਹੋਇਆ।
ਬੱਲੇ ਬੱਲੇ ਬੱਲੇ। ਬਾਈ ਇੰਨਾ ਪ੍ਰੋਜੈਕਟ ਚਲਾਉਣ ਵਾਸਤੇ ਫਿਰ ਬੈਟਰੀ ਬੂਟਰੀ ਨਵੀਂ ਲਾਈ ਕੋਈ?
ਬੈਟਰੀ ਤਾਂ ਉਹ ਵੀ ਅਲਟਰਨੇਟਰ ਬੜਾ
ਅਲਟਰਨੇਟਰ ਬੜਾ ਹੈ ਛੋਟੇ ਗੱਲ ਫਿਰ ਮਤਲਬ ਵੱਜਣਾ ਨਹੀਂ ਨਾ ਪ੍ਰੋਪਰ।
ਵੱਜਦਾ ਨਹੀਂ।
ਟਾਇਰ ਬਾਕੀ ਬਾਈ ਗੰਜੇ ਕਰਤੇ ਯਾਰ ਹੈਗੇ ਤੇ ਉਹਨੇ ਕਿਆ ਹੋ ਗਿਆ
ਯਾਰ ਹੈਗੇ, ਉਹੀ ਤਾਂ ਤੈਨੂੰ ਕਿਹਾ ਨਾ ਘਸਾਤੇ।
ਇਹ ਸਰਕਾਰੀ ਆ ਟਾਇਰ,
ਆ, ਕੋਈ ਪਤਾ ਨਹੀਂ ਬਾਈ ਕਿੱਥੇ ਚਲੇ ਜਾਣਾ
ਪਤਾ ਕਿਆ ਇਹ ਇਹ ਦੋ
ਕੋਈ ਪਤਾ ਨਹੀਂ ਕਿੱਥੇ ਆ।
ਕਿਹੜੇ ਟਾਈਮ।
ਨਹੀਂ, ਇਹ ਦੋ ਸੌ ਕਿਲੋਮੀਟਰ ਦਾ ਇਹਦੇ ਪਰ ਊਂ ਚੱਲ ਜਾਂਦਾ, ਐਵੇਂ ਪਤਾ ਲੱਗਦਾ ਵੀ ਅੰਮ੍ਰਿਤਸਰ ਪਹੁੰਚ ਗਏ।
ਮੈਂ ਆ ਯਾਰ ਆ ਵੀ ਨਹੀਂ ਤਾਂ ਹੈਗਾ ਯਾਰ, ਦੂਆ ਸਿੰਪਲ ਦਾ ਨਾ ਫੋੜ ਵਾਲਾ।
ਹਾਂ, ਸਿੰਪਲ ਤਾਂ ਉਹ ਵੀ ਪਿਆ ਘਰ।
ਹੂੰ। ਬਾਕੀ ਬਾਈ ਜਿਹੜੇ ਰੋਡ ਪਰ ਆਏ ਆ ਇਹਨਾਂ ਦੇ ਪਿੰਡ ਤੋਂ ਨਿਕਲਦਾ, ਬਾਕੀ ਪਤਾ ਨਹੀਂ ਮੌਕਾ ਚੜਨੇ ਨਾ ਮੇਲਾ ਸਾਨੂੰ ਪਤਾ ਨਹੀਂ ਚੜ ਲਏ ਹੈ।
ਚੜ ਲੈ।
ਕੋਈ ਨੀ, ਪੌੜੀ ਲਾ ਦਾਂਗੇ ਅੱਗੇ।
ਬਾਕੀ ਤੁਹਾਨੂੰ ਦਿਖਾਉਂਦੇ ਬਾਈ ਚਲਾ ਕੇ ਇੱਕ ਵਾਰ। ਸਿਟੀ ਵਾਲਾ ਪ੍ਰੋਜੈਕਟ ਕਰਿਆ ਤਾਂ ਹੈਗਾ ਇਹਨਾਂ ਨੇ ਵੀਰਾਂ ਨੇ, ਕਿੰਨੀ ਕੁ ਵੱਜ ਰਹੀ ਆ ਉਹ ਵੀ ਦਿਖਾ ਦੂਗੇ।
ਮਾਰਦਾ ਪੂਰੀ ਪੰਜਾਹ ਪਰਸੈਂਟ ਆ ਹਲੇ।
ਮਾਰਦਾ ਪੂਰੀ ਫੋਰਡ ਦੇਖ ਲਓ। ਬਾਕੀ ਬਾਈ ਫੋਰਡ ਅੱਜ ਕਿਤੇ ਗਿਆ ਪਤਾ ਤਾਂ ਪੈਪ ਪਾੜਤਾ ਤਾਂ ਉਹ ਇਲਾਜ ਕਰਕੇ ਆਏ ਪੱਕਾ ਹੈ
ਹਾਂ,
ਹਾਂ, ਹਲੇ ਵੀ ਕਾਲਜਾ ਹੱਥਾਂ 'ਚ।
ਹੈਗੀ ਹੈ। ਦੇਗ ਤੇਗ ਫਤਿਹ ਬਾਈ। ਹੂੰ ਆ ਟਾਇਰ ਨਵੇਂ ਪਾਏ ਵੀਰੇ ਸਾਰੇ ਹੀ?
ਇਹਦੇ ਵੀਰੇ ਚਾਰੇ ਟਾਇਰ ਨਵੇਂ ਪਏ।
ਪਿਛਲੇ ਜੇਕੇ ਦੇ ਬਾਈ, ਮੂਰੇ ਵਾਲੇ ਐਮ ਆਰ ਐਫ ਚ ਹੈ, ਇਹ ਨਵਾਂ ਹੀ ਆਇਆ ਵੀਰੇ ਹੈ ਦਸ ਜ਼ੀਰੋ ਸੋਲਾਂ ਦਾ।
ਮੂਹਰੇ ਨਵਾਂ ਟਾਇਰ ਆਇਆ, ਐਮ ਆਰ ਐਫ ਚ ਆਇਆ, ਰੇਡੀਅਲ ਨਵਾਂ ਕੱਢਿਆ ਇਹਨਾਂ ਨੇ, ਇਹ ਨਵਾਂ ਹੀ ਆਇਆ ਇਹ।
ਬਾਕੀ ਵੀਰ ਕਹਿੰਦਾ ਬਾਈ ਸਾਰੇ ਟਰੈਕਟਰਾਂ ਦੇ ਮਤਲਬ ਟਾਇਰ ਬਰਾਬਰ ਖੜਾ ਕੇ ਮਿਣੇ ਆ, ਬੜਾ ਹੀ ਉੱਚਾ ਵੀਰ
ਇਹ ਸਾਰਿਆਂ ਤੇ ਉੱਚਾ ਟਾਇਰ ਆਉਂਦਾ ਐਮ ਆਰ ਐਫ।
ਮਤਲਬ।
ਇਹਦੀ ਗੁੱਡੀ ਐਕਸਟਰਾ ਨਾ ਜਿਹੜੀ ਆਹ ਗੱਭੇ ਵਾਲੀ
ਹੂੰ
ਇਹ ਵੀ ਐਕਸਟਰਾ ਵੈਸੇ ਵੀ ਫਰਕ ਆ, ਆਹ ਚੀਜ਼ ਵੀ ਉੱਚੀ ਆ ਸਾਰੇ ਟਾਇਰਾਂ ਨਾਲੋਂ।
ਇਹਨੂੰ ਉਹੀ ਜਹਾਜ਼ ਵਾਲਾ ਟਾਇਰ।
ਦੇਖ ਲੈ ਸਾਰੇ ਖੜਾ ਕੇ ਬਰਾਬਰ ਹੈ।
ਆਜ ਵਾਲੀ।
ਸਾਰੇ ਖੜਾ ਕੇ ਦੇਖ ਲਏ ਅਸੀਂ, ਬੀ ਕੇ ਟੀ ਵੀ ਖੜਾ ਕੇ ਦੇਖ ਲਿਆ, ਜਾਣੀ ਰੇਡੀਅਲ 'ਚ ਕਿਸੇ ਵੀ ਕੰਪਨੀ 'ਚ ਨਾ
ਹਾਂ,
ਹੂੰ
ਵੀ ਚੜਾਈ ਚੜੂਈ 'ਚ ਫਰਕ ਨਹੀਂ ਹੁੰਦਾ, ਪਰ ਇਹ ਐਮ ਆਰ ਐਫ ਨੇ ਫਰਕ ਦੇ ਦਿੱਤਾ ਬਹੁਤ ਜ਼ਿਆਦਾ।
ਅੱਛਾ।
ਇਹ ਗਿਆਰਾਂ ਸੋਲਾਂ ਦੇ ਬਰਾਬਰ।
ਹੂੰ ਬਾਈ ਗਿਆਰਾਂ ਸੌ ਦੇ ਬਰਾਬਰ ਹੈ ਬਾਈ। ਜੀ ਖੜਾ ਖੜਾ ਹੋ ਕੇ ਵੱਜਦਾ ਕੋਈ ਚੱਕਰ ਤਾਂ ਨਹੀਂ ਰਿਮ ਨੂੰ?
ਵੀਰੇ ਫਾਰਮ ਟਰੈਕ ਖੜੇ ਹੀ ਬਹੁਤ ਘੱਟ ਹੁੰਦੇ ਆ।
ਹਾਂ ਨਾ, ਜਿੱਕਣਾ ਕਿਸੇ ਨੇ ਸਟੰਟ ਫਾਇਰ ਕਰਨਾ ਹੈ
ਭਾਰੀ ਬਹੁਤ ਆ ਨਾ ਮੂਹਰੇ ਤੇ, ਭਾਰੀ ਜ਼ਿਆਦਾ, ਇੱਕ ਬੰਪਰ ਲੱਗ ਗਿਆ।
ਉਹਦਾ ਵੀਰੇ ਫਿਰ ਤੈਨੂੰ ਪਤਾ ਵੀ ਇਹ ਪੰਪ ਜੋ ਸੈਟਿੰਗ ਕਰਨੀ ਪੈਂਦੀ ਆ ਤਾਂ ਚੱਕਦੇ ਆ ਇਹ ਮੂਹਰੇ ਤੇ ਮੂੰਹ।
ਤਾਂ ਚੱਕਦੇ ਆ।
ਵਜਨ ਤਾਂ ਕਿੰਨਾ ਕਰਿਆ ਪਿਆ ਮੂਹਰੇ ਇਹਨਾਂ ਨੇ, ਉਹੀ
ਬਾਕੀ
ਨਹੀਂ, ਬਾਈ ਚਾਂਸ ਜੇ
ਨਹੀਂ।
ਇਹ ਵੀ ਮੈਂ ਕਹਿੰਦਾ ਕਾਫੀ ਭਾਰਾ
ਵੱਜਿਆ ਮਤਲਬ ਖੜਾ ਹੋਏ
ਇਹ
ਹੋਣਾ ਯਾਰ।
ਜਾਂਦਾ, ਕੋਈ ਦਿੱਕਤ ਨਹੀਂ
ਇਹਦੇ
ਇਹ ਤਾਂ ਵੀਰੇ
ਹੈਗੀ।
ਬਿਨਾਂ ਵੀ ਭਾਰੀ ਬਹੁਤ ਆ ਫਾਰਮ ਟਰੈਕ,
ਰੱਬ ਦਾ।
ਹੂੰ
Ford farm track ਇਹ ਭਾਰੀ ਹੋਣਾ ਮੂਹਰੇ ਤੇ।
ਫੋਰਡ ਤਾਂ ਬਾਈ ਦੇਖ ਲਓ, ਵੀਰ ਕਹਿੰਦਾ ਵੀ ਇਹ ਕਰਮ ਵਾਲਾ ਹੀ ਨਹੀਂ ਵੇਚਣਾ ਹੈਗਾ, ਇਹਦੇ ਪਰੇ ਪੈਸੇ ਲਾਈ ਜਾਣੇ ਆ ਬਾਈ।
ਇਹਨੂੰ ਦੁਬਾਰਾ ਵੀ ਇਹਨੇ ਮਿੰਟ ਲਾਉਣਾ ਤਿਆਰ ਕਰਨੇ ਨੂੰ।
ਰਾਤਾਂ ਨੂੰ ਤਿੰਨ ਤਿੰਨ ਵਜੇ ਤੱਕ ਤਾਂ ਤਿਆਰ ਹੁੰਦੇ ਆ ਇਹ।
ਹਾਂ,
ਇਹ
ਇਹਦਾ ਵਾ
ਸਾਰੀ ਰਾਤ ਨੂੰ
ਹੋਲੇ ਹੋਲੇ ਮਹੱਲੇ ਨੂੰ ਤਿਆਰ ਹੋਣੇ ਵੀਰ?
ਇਹਦਾ ਵੀਰੇ ਰਾਤੋਂ ਰਾਤ ਸਾਡੀ ਸਲਾਹ ਬਣਦੀ ਆ, ਫਿਰ ਰਾਤੋਂ ਰਾਤ ਤਿਆਰ ਕਰ ਦਿੰਦੇ ਆ, ਸਵੇਰੇ ਕੱਢਦੇ ਹੁੰਦੇ ਵੀ ਆ ਤਿਆਰ ਹੋ ਗਏ।
ਹੋਲੇ ਮਹੱਲੇ ਨੂੰ। ਹਾਂ, ਰਾਤੋਂ ਰਾਤ ਕਰ ਦਈਦਾ ਫਿਰ ਜੋ ਵੀ ਕਰਨਾ। ਸਾਰੀ ਰਾਤ ਸੌਣਾ ਨਹੀਂ ਹੈਗਾ ਬਾਬੀ, ਤਿਆਰ ਫਿਰ ਪੂਰੀ ਰੀਝ ਲਾਉਣੀ ਹੈ।
ਨਾ ਠੀਕ ਹੈ।
ਇਹਦਾ ਵੀ ਹਲੇ ਹੋ ਰਿਹਾ ਸਿਸਟਮ ਤਿਆਰ ਕਰਨੇ ਪਿਆ
ਇਹਦਾ
ਬਾਕੀ ਤੁਹਾਨੂੰ
ਦੂਆ ਤਾਂ
ਸਿਸਟਮ ਕਰਿਆ ਤੇ ਇਹਦੀ ਸੀਲਿੰਗ ਸੂਲਿੰਗ ਕਰੀ ਤੀ ਘਰਾਂ, ਹੁਣ ਖੋਲਤੀ
ਹਾਂ ਜੀ,
ਦਸ ਕੁ ਦਿਨੇ ਕੱਢੇ ਉਹ ਸੀਲਿੰਗ ਨਾਲ ਅਸੀਂ ਚੌ ਉਤਰ ਗਿਆ ਫਿਰ।
ਹਾਲੇ ਦਸ ਕੁ ਦਿਨ ਕੱਢੇ ਆ ਬਸ।
ਪਸੰਦ ਨਹੀਂ ਆਈ?
ਨਾ ਪਸੰਦ ਨਹੀਂ ਹੁਣ ਸਿਸਟਮ ਥੋੜਾ ਜਿਹਾ
ਫਿਰ ਹੁਣ ਹੋਰ ਸੱਪ ਕੱਢਣਾ ਕੋਈ।
ਰਹਿ ਨਹੀਂ ਹੁੰਦਾ ਨਵਾਂ ਸੱਪ ਕੱਢੇ ਵਗੈਰਾ ਹੈ ਬਾਈ। ਬਾਕੀ ਬਾਈ ਜਿਹੜਾ ਇਹ ਰੋਡ ਹੈ,
ਉਹਦਾ ਹਲੇ ਆਪਾਂ ਸਮਾਨ ਕੱਲ ਨੂੰ ਚੱਲੇ ਆ ਲੈਣ ਹੋਰ ਪਟਿਆਲੇ
ਕੋਈ ਨਹੀਂ, ਸਮਾਨ ਬਾਕੀ ਦਿਖਾਉਨੇ ਆ ਇਹਦਾ ਡੈਕ ਦਾ।
ਬਾਕੀ ਜਿਹੜਾ ਰੋਡ ਇੰਨਾ ਪੱਕਾ ਕਰਿਆ ਵਾ ਬਾਈ, ਸਲਿੱਪ ਵੀ ਨਹੀਂ ਨਿਕਲਦੇ ਹੈਗੇ। ਕਢਾ ਕੇ ਦੇਖੇ ਤੇ ਇੱਕ ਵਾਰ ਕਿੰਨਾ ਕੁ ਬਾਈ ਗੱਡ ਖਾਨਾ ਚੱਲਦੇ ਰਹੇ ਲੂਲੇ ਲਾਲ ਰਹੀ।
ਬਈ। ਇਹਦਾ ਚੌਵੀ ਸੱਤ ਚੱਲੀ ਹੋ ਜਾਂਦੇ ਆ, ਹੁਣ ਵੀ ਚੱਲੇ ਰਹੇ ਆ।
ਉਹਦੇ ਹੁਣ ਵੀ ਉਹ ਉਹਦੇ ਲੱਗੀ ਵੀ ਮਸ਼ੀਨ।
ਹੂੰ ਲੈ ਬਾਈ ਇੱਕ ਵਾਰ ਦਿਖਾਈਏ ਫਿਰ ਆਹ ਕਿਆ ਸਿਸਟਮ ਹੈ।
ਇੱਕ ਸੀਟੀ ਜੀ ਮਰਾ ਕੇ ਦਿਖਾ ਦੇ ਯਾਰ।
ਸਿਟੀ ਜੀ ਦੇਖਦੇ ਆ ਵੀ ਬਣੀ ਗੱਲ।
ਇਹਦੀ ਦਿਖਾ ਥੋੜੀ ਜਿਹੀ ਇਹਦੀ।
ਸੀਟੀ ਦਿਖਾ ਬਾਈ।
ਬਾਕੀ ਤੁਹਾਨੂੰ ਫੋਰਡ ਦੀ ਵੀ ਦਿਖਾਉਂਦੇ ਵੇ, ਗੁਣ ਗੁਣ ਕਰਦਾ ਕਿ ਨਹੀਂ। ਅਸਲੀ ਫੋਰਡ ਵਾਲੀ ਬਾਜ ਹੈ ਬਾਈ।
ਹਾਂ,
ਅਸੀਂ ਤਾਂ ਰੱਖੀ ਵੀ ਨੇ ਹੁਣ।
ਹੂੰ ਫਾਰਮ ਟਰੱਕ ਸੱਠ ਬਾਈ, ਟਰਬੋ ਲੱਗੀ ਵੀ ਇਹਨੂੰ।
ਟਰਬੋ ਲੱਗੀ ਮੀਟਰ ਤਾਂ ਵੀਰੇ ਹਲੇ ਆਦਾ ਕਰਿਆ ਹੋਇਆ, ਇਹਦੀਆਂ ਤਾਰਾਂ ਪੱਟੀਆਂ ਹੋਈਆਂ ਇਹਦੇ ਇਲੈਕਟ੍ਰੀਸ਼ਨ ਇਹਦਾ ਸਾਰਾ ਹੀ ਕੰਮ ਕਰਿਆ।
ਮੀਟਰ ਕਿੱਥੇ ਹੈ ਨਾ? ਅਰੇ ਤਾਰਾਂ ਪੱਟੀਆਂ ਪਈਆਂ, ਨਹੀਂ ਤਾਂ ਸੂਈ ਆਈ ਜਾਂਦੀ ਹੋਣੀ।
ਆਹ
ਜਿਹੜੇ ਹਿਸਾਬ ਨਾਲ ਰੇਸ ਆ ਰਹੀ ਹੈ, ਸੂਈ ਤਾਂ ਭੱਜਦੀ ਹੋਣੀ ਹੈ ਬਾਈ। ਬੋਲਾ ਹੋ ਗਿਆ ਆਲੇ, ਬੋਲਾ ਤਾਂ ਨਹੀਂ ਹੋ ਗਿਆ?
ਨਾ ਨਾ ਬਾਈ, ਟੋਪੀ ਲੱਤੀ ਵੀ ਆ।
ਵਧੀਆ ਬਾਈ। ਆ ਫੋਰਡ ਦਿਖਾਈ ਮੜਿਆ ਕਿਵੇਂ ਆ ਬਾਈ ਇੱਕ ਵਾਰ। ਆ ਦੇਖੋ ਬਾਈ ਫੋਰਡ,
ਇਹ ਫਰਾਟੇ ਮਾਰਦਾ।
ਇਹ ਫਰਾਟੇ ਮਾਰਦਾ ਹੈ ਬਾਈ। ਇਹ ਓਰੀਜਨਲ ਵੜ ਕੇ ਬਾਈ ਫੋਰਡ ਦੀ। ਸਲੈਂਸਰ ਹੋਰ ਪਿਆ ਨਾ ਵੀਰ, ਪੈਪ ਹੂੰ ਸਲੈਂਸਰ ਹੋਲੈਂਡ ਵਾਲਾ ਬਾਈ।
ਲਾਂਸਰ ਹੌਲ
ਦੇਖੋ ਉਦਾਂ ਵਧੀਆ ਚੀਜ਼ ਹੈ, ਮਿੱਠੀ ਮਿੱਠੀ ਆਵਾਜ਼ ਦੇਖੋ। ਹਾਂ ਉਹਨੇ ਫੈਨ ਆਵਾਜ਼ ਦਾ
ਫੋਰਡ ਦੀ ਆਵਾਜ਼ ਤਾਂ ਫੋਰਡ ਦੀ ਵਧੇ, ਇਹੀ ਆਵਾਜ਼ ਦੇ ਫੈਨ ਹੈ ਨਾ ਬਾਈ।
ਵਾਕਈ ਬਾਈ। ਫੋਰਡ ਨੂੰ ਵੀ ਲੰਬਾ ਬੰਪਰ ਹੀ ਲੱਗਿਆ ਹੋਇਆ ਬਾਈ। ਬੱਲੇ ਬੱਲੇ, ਟਾਇਰ ਵੀ ਬਾਹਰ ਹੈ ਬਾਈ। ਜਿਹੜੇ ਟਾਇਰ ਬਾਹਰ ਕੱਢਦੇ ਕੋਈ ਚੱਕਰ ਤਾਂ ਨਹੀਂ ਇਹਨਾਂ ਦਾ?
ਨਾ ਟਾਇਰਾਂ ਦਾ ਤਾਂ ਵੀਰੇ ਕੋਈ ਚੱਕਰ ਨਹੀਂ, ਸਮਾਂ ਉੱਭੜਨੇ ਤੇ ਹਟ ਜਾਂਦਾ ਜਿਵੇਂ ਜਾਂਦਾ ਟੋਏ ਟੋਏ ਜਿਹੇ ਅੱਗ ਲੱਗ ਥੋੜਾ ਖਿਚਾਈ ਦਾ ਵੀ ਫਰਕ ਪੈ ਜਾਂਦਾ ਵਿੱਚ।
ਅੱਛਾ ਠੀਕ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਖਿਚਾਈ ਦਾ ਫਰਕ ਪੈਂਦਾ ਹੈ।
ਟੌਰ ਤਾਂ ਹੈਗੀ ਟਰੈਕਟਰ ਦੀ ਹੈ ਨਾ।
ਟੌਰ ਨਹੀਂ ਹੋਊਗੀ ਯਾਰ, ਇੰਨਾ ਪੈਸਾ ਲਾਇਆ ਪਿਆ ਇਹ, ਹੋਰ ਕਿਆ ਹੋਊਗਾ।
ਲੈ ਬਾਈ ਕਰਦੇ ਬੰਦ ਕੇ। ਟਾਇਰਾਂ ਵਾਲਾ ਹਿੱਸਾ ਤਾਂ ਨਹੀਂ ਪਾ ਲਿਆ ਬਾਈ? ਕਿੰਨੇ ਕ ਟਾਇਰ ਰੱਖੇ ਵੇ ਘਰ?
ਟਾਇਰ ਇਹਦੇ ਵੀਰੇ ਸਾਲ ਚ ਤੀਜੀ ਜੋੜੀ ਆ।
ਤੀਜੀ ਜੋੜੀ ਹੈ ਫਾਰਮ ਟਰੱਕ ਦੀ।
ਹਾਂ ਹਾਂ, ਸਭ ਤੋਂ ਪਹਿਲਾਂ ਇਹਨੂੰ ਦੋ ਫੁੱਟੇ ਪਵਾਏ ਤੇ ਫਿਰ ਰੇਡੀਅਲ ਦੂਏ ਚਾਰ ਰਿਬ ਵਾਲੇ ਪਵਾਏ, ਫਿਰ ਆਹ ਪਵਾ ਲਿਆਂਦੇ ਹੁਣ।
ਸ਼ੌਂਕ ਹੈ, ਸ਼ੌਂਕ ਨਾਲੇ ਪੈਂਦੇ ਬਾਈ ਇਹ ਵੀ। ਤੈਨੂੰ ਸ਼ੌਂਕ ਹੈ ਕੋਈ? ਹਾਂ, ਉਹ ਤੁਹਾਡੀ
ਮੈਂ ਤਾਂ ਟਰੈਕਟਰ ਨਹੀਂ ਚਲਾਉਂਦਾ ਬਾਈ।
ਇੱਧਰ ਆ ਮੁੰਡੇ ਨੇ ਸਾਈਕਲ ਤਿਆਰ ਕਰਿਆ ਹੋਇਆ।
ਬਾਈ ਨੂੰ ਧੱਕਾ ਦੇ ਯਾਰ ਥੱਲੇ ਇਹਦੇ ਪਰ ਤੇ।
ਆ ਦੇ ਇੱਧਰ ਸਾਈਕਲ ਤਿਆਰ ਕਰਿਆ ਹੋਇਆ ਇਹ ਵੀ ਪੂਰੇ।
ਸਾਈਕਲ ਮੋਡੀਫਾਈ ਬਾਈ, ਤੈਨੂੰ ਸ਼ੌਂਕ ਕਿਹੜਾ ਹੈ?
ਟਰੈਕਟਰ
ਟਰੈਕਟਰ ਦਾ ਚਲਾ ਲੈਂਦਾ?
ਚਲਾਣਾ ਹੀ ਨਹੀਂ ਆਉਂਦਾ ਮੈਨੂੰ।
ਹਾਂ,
ਸ਼ੌਂਕ ਹੈਗਾ।
ਦੇਖ ਲੈਂਦਾ ਬਾਈ।
ਹੁਣ ਡੈਕ ਡੁੱਕ ਦਾ ਵੀ ਸ਼ੌਂਕ ਹੈਗਾ ਮੈਨੂੰ।
ਅੱਛਾ
ਬਾਈ ਨੂੰ ਸ਼ਰਤਾਂ ਲਾਉਣ ਦਾ ਜ਼ਿਆਦਾ ਸ਼ੌਂਕ ਆ।
ਬਾਈ, ਸ਼ਰਤ ਵੀ ਲਾਉਂਦਾ
ਕੁਝ ਵੀ ਕਰਾ ਲੈ ਤੇ ਸ਼ਰਤ ਲਾ ਕੇ ਕੁਝ ਵੀ।
ਡੰਡ ਬਹੁਤ ਵਧੀਆ ਲਾਉਂਦਾ ਵੀਰੇ, ਹੋਰ ਗੱਲਾਂ ਦੀਆਂ ਗੱਲਾਂ।
ਮੁੰਡਾ?
ਮੇਰੇ ਕੋਲ ਵੀਡੀਓ ਵੀ ਪਈਆਂ ਬੰਦੇ ਦੀਆਂ,
ਮੁੰਡਾ ਸਾਊ ਹੈ ਬਾਈ। ਬਾਈ ਡੰਡ ਵੀ ਲਾ ਲੈਂਦਾ?
ਇਹਦੀਆਂ ਮੁੰਡੇ ਦੀਆਂ ਵੀਡੀਓ ਬਹੁਤ ਵਾਇਰਲ ਹੁੰਦੀਆਂ ਇੰਸਟਾ ਪਰ, ਇਹਦੇ ਤਾਂ
ਕਿੰਨੇ ਲਾ ਲੈਂਦਾ ਹੈ?
ਦੇਖ ਲੈ ਇਹਦੀ ਮੇਰੀ ਆਈਡੀ ਬਣਾਈ ਹੋਈ ਆ।
ਮਿਲੀਅਨਾਂ ਚ ਵਿਊ ਗਏ ਹੋਏ ਆ। ਸੱਚੀ ਗੱਲ ਆ ਵੀਰੇ।
ਕਿੰਨੇ ਡੰਡ ਲਾਉਂਦਾ ਇੱਕ ਵਾਰ ਚ?
ਮੈਂ ਲਾ ਹੁੰਦਾ।
ਕਿੰਨੇ? ਦਸ ਵੀਹ?
ਕਿੰਨਾ ਕੁ ਜ਼ੋਰ ਵੱਜਦਾ ਮਾੜਾ ਮੋਟਾ ਬਸ।
ਲਾ ਕੇ ਦਿਖਾ ਦੇ,
ਨਹੀਂ, ਦਸ ਤਾਂ ਲੱਗ ਜਾਂਦਾ,
ਹੂੰ
ਲਾ ਕੇ ਦਿਖਾ ਦੇ, ਲਾ ਕੇ ਦਿਖਾ ਦੇ ਹੁਣ, ਲਾ ਦੇ,
ਦਸ ਡੰਡ ਲੱਗ ਜਾਂਦੇ ਆ। ਚੱਲ ਦੇਖਦੇ ਬਾਈ, ਅੱਜ ਡੰਡਾਂ ਦੀ ਲੱਗ ਗਈ। ਮੈਂ ਫੜੀ ਸਾਈਕਲ ਲਾਈ ਬਾਈ ਦਸ ਡੰਡ।
ਲਾ ਦੇ।
ਚੱਲ ਦੇਖਦੇ ਆ। ਆਮਨੇ ਤੂੰ ਵੀ ਲਾ ਬਰਾਬਰ ਓਏ, ਰੋਟੀਆਂ ਖਾ ਖਾ ਕੇ ਤੂੰ।
ਸਾਡੇ ਕਿੱਥੇ ਲੱਗਣੇ, ਮੈਂ ਲਾਉਂਗਾ ਤੇ
ਹਾਂ ਚੱਲ ਵੀਰੇ,
ਰੋਟੀ ਬਾਹਰ ਆ ਜਾਣੀ ਕਿ ਜਿਹੜੀ ਹੈਗੀ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ
ਦਸ ਦੋਸਤਾਂ ਵੀਰੇ ਉਹੀ ਕਹਿਤਾ ਤੈਨੂੰ ਤਾਂ ਵੱਧ ਲਾ ਦੇਣਾ।
ਸਾਰਾ ਸਰੀਰ ਚੱਕ ਉੱਪਰ।
ਅੱਠ।
ਲੈ ਤੈਨੂੰ ਕਿਆ ਪਤਾ ਭਲਵਾਨੀ ਡੰਡ।
ਇਹ ਬਾਈ ਅਲੱਗ ਅਲੱਗ ਡੰਡ ਹੈ ਬਾਈ, ਜਾਨ ਹੈਗੀ ਹੈ, ਮੰਨ ਗਏ
ਡੋਲੇ ਵੀ ਦਿਖਾ ਦੇ ਹੁਣ ਕੱਢ ਕੇ, ਡੋਲੇ ਵੀ ਦਿਖਾ ਦੇ ਹੁਣ ਕੱਢ ਕੇ।
ਪੁਰਾਣੀਆਂ ਖੁਰਾਕਾਂ ਖਾਧੀ ਮੈਂ ਬਾਈ।
ਬਾਈ। ਦੌੜ ਵੀ ਲਾਉਂਦਾ ਹੈਂ? ਦੌੜ ਵੀ ਲਾਉਂਦਾ?
ਆਹ ਜੀ ਜ਼ੋਰਦਾਰ ਲਾਉਂਦਾ।
ਦੌੜ ਹਾਂ ਇਹਦਾ
ਉਹ ਮਸ਼ੀਨ ਨੂੰ ਹੱਥ ਲਾ ਕੇ ਆ ਭੱਜ ਕੇ ਜਾ ਕੇ।
ਇਹ ਵੀ ਬਾਈ ਚਲੋ ਹਾਸੀ ਮਖੌਲ ਹੈ, ਪਿੰਡ ਦਾ ਹੀ ਮੁੰਡਾ ਵਿਚਾਰਾ, ਪਿਆਰ ਇਹਨਾਂ ਦਾ ਪਿੰਡ ਦਾ ਹੀ ਬਾਈ।
ਇਹ ਬੰਦਾ ਹਾਂ ਸਾਡੇ ਨਾਲੇ ਰਹਿੰਦਾ ਇਹ।
ਠੀਕ ਹੈ ਠੀਕ ਹੈ।
ਗਰੁੱਪ ਦਾ ਮੈਂਬਰ ਹੈ।
ਇਹ ਵੀ ਗਰੁੱਪ ਦਾ ਮੈਂ
ਇੱਕ ਵਾਰ ਆ ਵੀ ਦਿਖਾ ਦਿੰਦੇ ਬਾਈ ਤੁਹਾਨੂੰ ਚਲਾ ਕੇ। ਚੱਲ ਬਾਈ ਚੱਕ ਫਾਰਮ ਟਰੱਕ ਵੀਰ। ਇਹ ਹੈ ਹਾਲੇ ਲੰਡਾ ਜਾਈ ਬਾਈ, ਇਹਦੇ ਪਾ ਇੰਨਾ ਸਮਾਨ ਹੈ ਨਹੀਂ।
ਇਹਦਾ ਵੀਰੇ ਖੋਲਿਆ ਪਿਆ।
ਹਾਂ
ਇਹਦਾ ਖੋਲਿਆ ਵਾ ਸਾਰਾ ਸਮਾਨ ਇਹਦਾ।
ਸਮਾਨ ਵੀਰੇ ਟਰੈਕਟਰ ਦੇ ਤੁਸੀਂ ਪੁਰਾਣੀ ਵੀਡੀਓ ਦੇਖੋ ਗੱਲਬਾਤ।
ਹੂੰ ਕੋਈ ਨਹੀਂ ਕੋਈ ਨਹੀਂ। ਉਦਾਂ ਟਰਬੋ ਆਵਾਜ਼ ਬੰਦ ਕਰ ਦਿੰਦੀ ਨਾ ਬਾਈ, ਸਾਇਲੈਂਟ ਕਰ ਦਿੰਦੀ ਹੈ।
ਹਾਂ, ਸਾਇਲੈਂਟ ਕਰ।
ਇਹਦੇ ਕੱਢ ਕੇ ਕੱਢ ਕੇ।
ਓਏ ਡਰ ਨਹੀਂ ਲੱਗਦਾ ਹੈਗਾ ਯਾਰ ਤੁਹਾਨੂੰ?
ਡਰਨਾ ਕਿਆ?
ਡਰ ਕੇ ਆ ਕੇ ਜੀਤਾ ਹੈ, ਡਰ ਕੇ ਆ ਕੇ ਜੀਤਾ।
ਹਾਂ, ਡਰ ਗਿਆ ਕਿ
ਉਹ ਉੱਥੇ ਜਿੱਥੇ ਤੁਰਿਆ ਨਾ, ਉਹਦੇ ਤੋਂ ਆ ਪਾਸਾ ਉਹਦੇ।
ਹਾਂ, ਉਹੀ ਤਾਂ ਗੱਲ ਹੈ ਬਾਈ ਦਾ ਭੱਜਦਾ ਹੀ ਬਹੁਤ ਹੈ ਬਾਈ। ਮੈਂ ਤਾਂ ਡਰ ਲੱਗਦਾ, ਮੈਂ ਘਰ ਨੂੰ ਚੱਲਿਆ।
ਹਲੇ ਭੱਜਦਾ ਘੱਟ ਹੈ।
ਨਹੀਂ ਭਾਈ, ਇਹ ਭਜਾਉਣ ਵਾਸਤੇ ਬਣਾਉਣਾ?
ਹਾਂ, ਭਜਾਉਣ ਵਾਸਤੇ ਸਪੈਸ਼ਲ।
ਕਿੰਨੇ ਤੱਕ ਜਾਂਦਾ ਹੁਣ ਇਹ?
ਪੰਤਾਲੀ ਸੌ ਚੱਕਰਾਂ ਤੱਕ ਜਾਂਦਾ ਬਾਈ ਇਹ।
ਹਾਂ, ਇਹ ਬਾਈ ਭਜਾਈ ਵਾਸਤੇ ਤਿਆਰ ਕਰਾਉਣਾ ਕਹਿੰਦੇ,
ਤਾਂ ਹੀ ਲੰਡਾ ਜਿਹਾ ਰੱਖਿਆ ਹੋਇਆ।
ਭਜਾਈ ਵਾਸਤੇ ਤਿਆਰ ਕਰਾਉਣਾ।
ਉਹ ਵਾਲਾ ਇੱਧਰ ਵਾਲਾ,
ਅੱਛਾ, ਇਹ ਸ਼ੋਅ ਵਾਲਾ, ਭਜਾਈ ਵਾਲਾ।
ਉਹ ਵਾਲਾ ਇਹ ਭਜਾਉਣ ਨੂੰ।
ਲਓ ਜੀ ਬਾਈ, ਬਾਈ ਦੇ ਘਰ ਪਹੁੰਚ ਗਏ। ਬਾਈ ਦਾ ਟਰਾਫੀ ਟਰੋਫੀ ਬਹੁਤ ਜਿੱਤੀਆਂ ਵੀ ਐ। ਬਾਈ ਦੇ ਭਰਾ ਨੂੰ ਸ਼ੌਂਕ ਤਾਂ ਬਲਦਾਂ ਦਾ ਬਾਈ,
ਹਾਂਜੀ ਹਾਂ,
ਤੇ ਵੀਰ ਨੂੰ ਸ਼ੌਂਕ ਹੈਗਾ ਟਰੈਕਟਰ ਦਾ। ਸੀਲਿੰਗ ਸੂਲਿੰਗ ਬਾਈ ਜੇ ਕਿਸੇ ਨੇ ਕਰਾਣੀ ਹੋਈ ਤਾਂ ਕਰ ਦੂੰਗੇ?
ਆ ਬਲਦਾਂ ਦਾ ਵੀ ਹੈ ਕਰ ਦੂੰਗੇ ਵੀਰੇ, ਐਂ ਤਾਂ ਕੰਮ ਕਰੀ
ਆ ਦੇਖੋ ਬਾਈ, ਇੱਧਰ
ਹਾਂ,
ਜਾਈਏ।
ਇੱਕ ਪੱਲਾ ਖੋਲਿਆ ਵਾ।
ਜੇ ਬਾਈ ਜੇ ਸੀਲਿੰਗ ਸੂਲਿੰਗ ਕਿਸੇ ਨੇ ਕਰਾਉਣੀ ਹੋਈ ਤਾਂ ਵੀਰ ਦਾ ਵਿੱਚ ਨੰਬਰ ਵੀ ਪਾ ਦਿਓ। ਕਿੰਨਾ ਨੰਬਰ ਬਾਈ?
ਉਨਾਸੀ ਜ਼ੀਰੋ ਅਠਾਰਾਂ ਪਚਾਨਵੇਂ ਨੌ ਇੱਕੀ।
ਪਚਾਨਵੇਂ ਨੌ ਇੱਕੀ ਹੈ ਵੀਰ ਦਾ ਨੰਬਰ ਆ ਬਾਈ। ਜੇ ਸੀਲਿੰਗ ਕਰਾਉਣੀ ਹੋਈ, ਸੀਲਿੰਗ ਵੀ ਕਰ ਦਿੰਦੇ ਆ।
ਬਸ ਖੁੱਲਾ ਟਾਈਮ ਕੱਢ ਕੇ ਆਇਓ।
ਕਿਸੇ ਟਰੈਕਟਰ 'ਤੇ ਕਰੀ ਵੀ ਬਾਈ, ਇੰਸਟਾ ਉਂਸਟਾ 'ਤੇ ਪਾਈ ਵੀ ਹੋਵੇ। ਅਬ
ਹਾਂ ਵੀਰੇ, ਇੰਸਟਾ ਪਰ ਆਪਣੇ ਵਾਲੇ ਟਰੈਕਟਰ ਦੀਆਂ ਵੀਡੀਓ ਪਾਈਆਂ ਹੋਈਆਂ ਤੇ ਕਰੀ ਹੋਈਆਂ।
ਕਿਆ ਆਈਡੀ ਹੈ?
ਜੱਗਾ ਬਾਜਵਾ ਜ਼ੀਰੋ ਜ਼ੀਰੋ ਅੱਠ।
ਜੱਗਾ ਬਾਜਵਾ ਜ਼ੀਰੋ ਜ਼ੀਰੋ ਅੱਠ ਤੇ ਬਾਈ ਦੇਖ ਸਕਦੇ ਆ, ਬਾਈ ਕਰ ਦਿੰਦਾ, ਬਾਈ ਨੂੰ ਸ਼ੌਂਕ ਆ। ਤੇ ਇੱਧਰ ਵਾਲੇ ਵੀਰ ਵਾਲੇ ਟਰੈਕਟਰ 'ਤੇ ਹੋਣੀ ਆ ਹੱਲ।
ਹਾਂ, ਹੈਰੀ ਬੈਠਾ ਇਕੱਠੇ ਹੀ ਕਰਦੇ ਹੁੰਦੇ ਆ,
ਖੁੱਲਾ
ਹੈਂ,
ਇਕੱਲੇ ਇਕੱਲੇ ਬੰਦੇ ਤੇ ਵੀ ਨਹੀਂ ਹੁੰਦੀ, ਇਕੱਠੇ ਹੁੰਦੇ ਆ ਤਾਂ
ਖੁੱਲਾ ਟਾਈਮ ਕੱਢ ਕੇ ਆਇਓ ਬਸ।
ਅੱਛਾ, ਇਕੱਠੇ ਹੁੰਦੇ ਆ।
ਤਕਰੀਬਨ ਜਿਹੜਾ ਕੋਈ ਮਰਜ਼ੀ ਕਰਾ ਲਓ ਫਿਰ ਤਾਂ ਟਰਬੋ ਟਰਬੋ ਲਾਉਣੀ ਸਭ ਕੁਝ।
ਹਾਂ, ਦੋ ਜਣੇ।
ਬਸ ਠੀਕ ਆ। ਆ ਵੀਰ ਦੇ ਟਰੈਕਟਰ ਨੂੰ ਵੀ ਹੋਣੀ ਹੈ। ਇਹ ਦਿਨ ਦਾ ਵਿਊ ਦੇਖਿਆ, ਰਾਤ ਦਾ ਨਹੀਂ ਦੇਖਿਆ। ਉੱਲੂ ਚੱਲਦੇ ਆ, ਦਿਖਾਈ ਮਾੜਾ ਜਿਹਾ।
ਸਾਰਾ ਕੁਝ ਚੱਲਦਾ।
ਰਾਤ ਦੇ ਉਹਦੇ
ਉਹਨੇ ਉੱਲੂ ਹੈਗੇ ਦੇਖੇ ਤੇ
ਉਹ ਹੈਗੇ ਉੱਲੂ ਰੱਖੇ ਵੇ ਦੋ।
ਉੱਲੂ ਲਾਈਟਾਂ ਲਾਈਆਂ ਪਏ ਟਰੈਕਟਰ ਨੂੰ ਬਾਈ। ਰਾਤ ਦਾ ਵਿਊ ਵੀ ਦਿਖਾ ਦਿੰਦੇ ਤੁਹਾਨੂੰ।
ਅੱਖਾਂ ਮਾਰਦੇ ਆ ਉੱਲੂ, ਉੱਲੂ ਅੱਖਾਂ ਮਾਰਦੇ ਆ।
ਉਹੀ ਟਰੈਕਟਰ ਆ ਇਹ, ਦੇਖੋ ਫਿਰ।
ਆ ਦੇਖੋ ਬਾਈ ਰਾਤ ਵਿਊ, ਨਾਈਟ ਵਿਊ। ਉਹਨੇ ਦੇਤਾ ਸੀ ਉੱਲੂ ਅੱਖਾਂ ਮਾਰਦਾ ਪੂਰੀਆਂ। ਬਾਕੀ ਬਾਈ ਗੱਲਬਾਤ ਬਣਾਈ ਵੀ ਹੈ।